ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਜਿਹੜੀ ਵੀਡੀਓ ਹੈ, ਉਹ ਹੈ ਜੀ 12ਵੀਂ ਕਲਾਸ ਦੇ ਵਿਦਿਆਰਥੀਆਂ ਲਈ, ਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ, ਉਹਨਾਂ ਦੇ ਸਾਲਾਨਾ ਇਮਤਿਹਾਨ ਚੱਲ ਰਹੇ ਆ। ਸੋ 28 ਤਰੀਕ ਨੂੰ ਉਹਨਾਂ ਦਾ ਜਿਹੜਾ ਇੰਗਲਿਸ਼ ਦਾ ਪੇਪਰ ਹੋਣ ਜਾ ਰਿਹਾ, ਸੋ ਉਸੇ ਦੇ ਸੰਬੰਧ ਦੇ ਵਿੱਚ ਇੰਗਲਿਸ਼ ਹੈਕਸ ਜਾਂ ਇੰਗਲਿਸ਼ ਸ਼ਾਰਟ ਕੀਜ਼ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਜਿਹੜੇ ਤੁਹਾਡੇ ਇਮਤਿਹਾਨ ਦੇ ਪੱਖ ਤੋਂ ਬੜੇ ਮਹੱਤਵਪੂਰਨ ਹੋਣਗੇ। ਤਾਂ ਤੁਸੀਂ ਇਹਨਾਂ ਸ਼ਾਰਟ ਕੁਐਸਚਨ ਦੇ ਨਾਲ ਅਤੇ ਦੂਸਰਾ ਜਿਹੜੇ ਜਿਹੜੇ ਤਰੀਕੇ ਤੁਹਾਨੂੰ ਪੇਪਰ ਕਰਨ ਦੇ ਦੱਸਾਂਗੇ ਜਾਂ ਜਿਹੜੇ ਜਿਹੜੇ ਇੰਪੋਰਟੈਂਟ ਕੁਐਸਚਨ ਹੈ, ਚਾਹੇ ਕਰੈਕਟਰ ਸਕੈਚ ਹੈ, ਚਾਹੇ ਥੀਮ ਹੈ, ਠੀਕ ਹੈ ਜੀ, ਜਾਂ ਜਿਹੜੇ ਕੁਐਸਚਨ ਆਨਸਰ ਤੁਹਾਨੂੰ ਲਿਟਰੇਚਰ ਜਾਂ ਮੇਨ ਕੋਰਸ ਦੇ ਵਿੱਚੋਂ ਆਉਣਗੇ, ਤਾਂ ਉਹ ਕਿਹੜੇ ਕਿਹੜੇ ਇੰਪੋਰਟੈਂਟ ਕੁਐਸਚਨ ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ। ਇਹਦੇ ਵਿੱਚ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਥ ਕਰ 12ਵੀਂ ਕਲਾਸ ਦੇ ਵਿਦਿਆਰਥੀ ਮੁੰਡੇ ਕੁੜੀਆਂ ਸਾਰਿਆਂ ਨਾਲ ਸਾਂਝਾ ਕਰਿਓ, ਕਿਉਂਕਿ 28 ਤਰੀਕ ਨੂੰ ਜਿਹੜਾ ਪੇਪਰ ਹੋਣ ਜਾ ਰਿਹਾ, ਉਹਦੇ ਵਿੱਚ ਜਿਹੜਾ ਅੱਜ ਵਾਲੀ ਵੀਡੀਓ ਹੈ ਉਹ ਬਹੁਤ ਮਹੱਤਵਪੂਰਨ ਸਾਬਿਤ ਹੋਊਗੀ ਤੁਹਾਡੇ ਲਈ, ਕਿਉਂਕਿ ਇਹਦੇ ਵਿੱਚ ਆਪਾਂ ਇੰਗਲਿਸ਼ ਦੇ ਉਹ ਮਹੱਤਵਪੂਰਨ question answer, character sketch, poems ਤੁਹਾਡੇ ਨਾਲ ਸਾਂਝੇ ਕਰਾਂਗੇ ਜਿਹੜੇ ਪੇਪਰ ਦੇ ਵਿੱਚ ਲਾਜ਼ਮੀ ਆਉਣਗੇ। ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਪਹਿਲਾਂ ਹਸਨ, ਇਹ ਇੱਕ ਇੱਕ ਨੰਬਰ 'ਤੇ ਕੁਐਸਚਨ ਜਿਹੜੇ ਆਪਾਂ ਸਭ ਤੋਂ ਪਹਿਲਾਂ ਸਾਂਝੇ ਕਰ ਰਹੇ ਹਾਂ। ਠੀਕ ਹੈ ਜੀ। ਵਿਚਕਾਰ ਦੇ ਵਿੱਚ ਜਾ ਕੇ ਆਪਾਂ ਤੁਹਾਨੂੰ ਸਾਰੇ ਉਹ ਜਿਹੜੀਆਂ ਇੰਪੋਰਟੈਂਟ ਪੋਇਮਸ ਨੇ, ਕਰੈਕਟਰ ਸਕੈਚ ਹੈ ਅਤੇ ਜਾਂ ਜਿਹੜਾ ਥੀਮ ਜਿਹੜਾ ਬਣੂਗਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਅਤੇ ਨਾਲ ਨਾਲ ਗ੍ਰਾਮਰ ਦਾ ਕੁਛ ਵੀ ਜਿਹੜਾ ਮਟੀਰੀਅਲ, ਕਿਸ ਤਰ੍ਹਾਂ ਤੁਸੀਂ ਗ੍ਰਾਮਰ ਜਿਹੜੀ ਅਟੈਂਪਟ ਕਰ ਸਕਦੇ ਹੋ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ who was Hasan? Hasan ਇੱਕ ਸਟੂਡੈਂਟ ਸੀਗਾ, MCA ਦਾ ਸਟੂਡੈਂਟ ਸੀ, ਠੀਕ ਹੈ, ਇੱਕ ਸੋਫਟਵੇਅਰ ਇੰਜੀਨੀਅਰ ਸੀ। ਨਾਲ ਨਾਲ ਤੁਹਾਡੇ ਇੱਕ ਤੋਂ ਜ਼ਿਆਦਾ ਕੁਐਸਚਨ ਆਪਾਂ ਉਸ ਤੋਂ ਬਾਅਦ what type of students was Hasan? Bright and regular. ਇਹ ਦੋਸਤੋ ਮੈਂ ਜ਼ਿਆਦਾ ਤੁਹਾਨੂੰ ਬੋਲ ਕੇ ਨਹੀਂ ਦੱਸਦਾ, ਠੀਕ ਹੈ, ਇੱਕ ਸਿਰਫ ਤੁਹਾਡੇ ਨਾਲ ਸਾਂਝਾ ਇਹ ਕਰੀ ਚੱਲਾਂਗੇ, ਤੁਸੀਂ ਆਪਣੇ ਆਪ ਚਾਹੇ ਤੁਸੀਂ ਇਹਨੂੰ ਦੇਖ ਸਕਦੇ ਹੋ। ਠੀਕ ਹੈ ਜੀ। ਉਹ ਸਿਰਫ ਇਮਤਿਹਾਨਾਂ ਦੇ ਨੇੜੇ ਜਾ ਕੇ ਪੜ੍ਹਦਾ ਸੀ। ਜਿਹੜੀ ਸੁਧਾ ਮੂਰਤੀ ਸੀ, ਉਹ ਬੜੀ ਕਾਈਂਡ ਐਂਡ ਲਵਿੰਗ ਲੇਡੀ ਸੀ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਹਰ ਸਮੇਂ ਜਿਹੜਾ ਹੈਗਾ ਸੀ ਹਸਨ, ਇੱਕ ਪਿਟੀਫੁਲ ਮੈਨਰ ਦੇ ਵਿੱਚ ਜਿਹੜਾ ਉਹ ਆਪਣੀ ਮਾਫੀ ਮੰਗਦਾ ਸੀ। ਟੂ ਇੰਪਰੂਵ ਹਿਮਸੈਲਫ, ਟੀਚਰ ਨੇ ਉਹਨੂੰ ਸਲਾਹ ਦਿੱਤੀ ਕਿ ਤੂੰ ਆਪਣੇ ਆਪ ਨੂੰ ਸੁਧਾਰ। ਠੀਕ ਹੈ ਜੀ। ਫਿਲ ਇਨ ਬਲੈਂਕਸ ਹੈ। ਜਦੋਂ ਕੰਪਿਊਟਰ ਸੋਫਟਵੇਅਰ ਸੀ, ਉਹਦੇ ਪਿਤਾ ਜੀ ਉਹਨੂੰ ਸੈਪਰੇਟਲੀ ਕਰਕੇ ਲੈ ਕੇ ਗਏ ਸੀਗੇ। ਠੀਕ ਹੈ ਜੀ। ਉਸ ਤੋਂ ਬਾਅਦ ਟਰੂ ਫਾਲਸ ਹੈ। Hasan was a very regular and responsible. ਇਹ ਗਲਤ ਹੈ ਕਿਉਂਕਿ ਉਹ ਇਰੈਗੂਲਰ ਸੀ। The parent teacher meeting was fruitful. ਠੀਕ ਹੈ, ਇਹ ਗਲਤ ਹੈ ਕਿਉਂਕਿ ਐਂਡ ਫਰੂਟਲੈਸ ਸੀਗੀ। Sudha Murthy was once agree to meet her visitor. False ਹੈ ਕਿਉਂਕਿ ਪਹਿਲਾਂ ਦੇ ਵਿੱਚ ਨਹੀਂ ਮਿਲੀ ਸੀ। Hasan told himself for father ਨੂੰ ਸੈਪਰੇਟਲੀ। ਇਹ ਵੀ ਬਿਲਕੁਲ ਸੱਚ ਹੈ ਜੀ। ਉਸ ਤੋਂ ਬਾਅਦ ਮਾਰਕਸ ਕਿੰਗ ਬੇਸਬਾਲ ਜਿਹੜਾ ਹੈਗਾ ਸੀ। What is the name of the Philip's best friend? Ed. Ed ਉਹਦਾ ਸੀ ਮੈਰਨ ਬੈਂਡ ਉਹ ਤੋਂ ਜਿਹੜਾ USA ਦਾ ਸੀਗਾ, ਉਹ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਮੰਨਿਆ ਪਰਮੰਨਿਆ ਸੀ। He was too tired. ਜਦੋਂ ਬੇਕਰੀ 'ਤੇ ਕੰਮ ਕਰਦੇ ਬੜਾ ਥੱਕਿਆ ਹੋਇਆ ਸੀਗਾ। What was Phillips chosen to play? ਠੀਕ ਹੈ ਜੀ, ਵਾਇਲਨ ਉਸਨੇ ਵਜਾਉਣੀ ਜਿਹੜੀ ਉਹ ਮੰਨੀ ਸੀ। ਬੇਕਰਸ ਵਾਈਫ ਜਿਹੜੀ ਸੀਗੀ, ਉਹ ਫਿਲਿਪ ਦੇ ਨਾਲ ਸਕੋਲਡ ਕਰਦੀ ਸੀ, ਲੜਦੀ ਝਗੜਦੀ ਸੀ। His friends Ed's mother.
ਠੀਕ ਹੈ ਜੀ, ਉਹਦੀ ਫਿਲਿਪ ਦੀ ਜਿਹੜੀ ਉਹ ਦੋਸਤ ਦੀ ਮਾਤਾ ਸੀ। Who gave a shirt to Philip's girl? Mrs Esputan, ਜਿਹੜੀ ਉਹਦੇ ਮਿਊਜ਼ਿਕ ਟੀਚਰ ਸੀ, ਉਹਦੇ ਪਤਨੀ ਸੀ। ਬੇਕਰੀ ਓਨਰ ਜਿਹੜਾ ਹੈਗਾ ਸੀ ਚਾਰਲੀ ਸੀ। ਉਸ ਦਾ ਟਰੂ ਫੋਲਸ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਤੁਹਾਡਾ ਬਿਲਕੁਲ ਆਪਾਂ ਉਸ ਤੋਂ ਬਾਅਦ ਜੀ thinking out of the box. ਇਹ ਲੈਸਨ ਜਿਹੜਾ ਇਹ ਬੜਾ ਮਹੱਤਵਪੂਰਨ ਲੈਸਨ ਹੈ ਜੀ, ਇੰਪੋਰਟੈਂਟ ਲੈਸਨ ਹੈ। ਇਹਦਾ ਥੀਮ ਜਿਹੜਾ ਉਹ ਤੁਹਾਨੂੰ ਆਊਗਾ, ਠੀਕ ਹੈ ਜੀ। ਇੰਪੋਰਟੈਂਟ ਇਮਤਿਹਾਨਾਂ ਦੇ ਪੱਖ ਤੋਂ ਬੜਾ ਜਿਹੜਾ ਲਿਟਲ ਥਿੰਗ ਦਾ ਥੀਮ ਹੈ ਉਹ ਬੜਾ ਇੰਪੋਰਟੈਂਟ ਹੁੰਦਾ, ਅਤੇ ਜਾਂ ਇਹਦੇ ਵਿੱਚੋਂ ਕੁਐਸਚਨ ਬਣੂਗਾ, "What is the little thinking?" ਠੀਕ ਹੈ ਜੀ। ਉਸ ਜਿਹੜਾ ਲਿਟਲ ਥਿੰਗ ਦੇ ਵਿੱਚ ਕੁੜੀ ਹੈ ਉਹ ਮਤਲਬ ਉਹਦਾ ਨਾਮ ਵੀ ਆ ਸਕਦਾ, ਅਤੇ ਉਸ ਤੋਂ ਬਾਅਦ ਕਿਸ ਚਲਾਕੀ ਦੇ ਨਾਲ ਉਸਨੇ ਜਿਹੜਾ ਉਹ ਪੈਬਲਸ ਨੂੰ ਚੇਂਜ ਕੀਤਾ ਸੀ, ਅਤੇ ਇੱਕ ਇਹਦਾ ਥੀਮ। ਇਹਨਾਂ ਦੇ ਵਿੱਚੋਂ ਜਿਹੜੇ ਤੁਸੀਂ ਜ਼ਰੂਰ ਯਾਦ ਕਰਿਓ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਇੱਕ ਕੁਐਸਚਨ ਜਿਹੜਾ ਉਹ ਤੁਹਾਡਾ ਇੰਪੋਰਟੈਂਟ ਹੈ ਅਤੇ ਬਣੂਗਾ, ਪੇਪਰ ਦੇ ਵਿੱਚ ਲਾਜ਼ਮੀ ਹੀ ਆਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਸੀਗਾ ਜੀ ਸਮਿਥ। ਉਹਨੇ ਆਪਣੀ ਜਿਹੜੀ ਹੈਗੀ ਸੀ ਉਸਦੀ ਜਿਹੜੀ ਕਾਰ ਸੀ ਉਹ ਫੈਰਾਰੀ ਕਾਰ ਸੀ ਰੈੱਡ ਕਲਰ ਦੀ, ਜਿਹੜੀ ਉਹ ਥੋਮਸ ਦੀ, ਸੋਰੀ, ਜਿਹੜੀ ਰੈੱਡ ਕਲਰ ਦੀ ਫੈਰਾਰੀ ਸੀ, ਜਿਹੜੀ ਕਿ ਉਸਨੇ 5000 ਜਿਹੜਾ ਹੈਗਾ ਸੀ ਲੋਨ ਵਾਸਤੇ ਉਹਨੂੰ ਉੱਥੇ ਰੱਖ ਦਿੱਤਾ ਸੀ ਬੈਂਕ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਇਹ 20 ਮੈਚਿਸ ਹੈ, ਜਿਹੜਾ ਇੱਕ T20 ਦੇ ਵਿੱਚ ਜਿਸ ਤਰ੍ਹਾਂ ਕਿ ਔਨਵਰਡਸ ਮੈਚਿਸ ਹੁੰਦੇ ਆ, ਉਹਦੇ ਵਿੱਚ ਕਿੰਨਾ ਹੁੰਦਾ ਜੀ। ਲੇਟਰ ਥਿੰਕਿੰਗ ਕੀ ਹੁੰਦੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ the girl and the Thomas the millionaires both used lateral thinking. ਉਹਨਾਂ ਦੋਵਾਂ ਨੇ ਹੀ ਆਪਣੀ ਚਲਾਕੀ ਦੇ ਨਾਲ ਜਿਹੜਾ ਕੀਤਾ ਸੀ, ਠੀਕ ਹੈ ਜੀ। ਔਨ ਸੀਇੰਗ ਪਲੀਜ਼, ਇਹਦੇ ਵਿੱਚ ਬੱਸ ਕੰਡਕਟਰ ਦਾ ਜਿਹੜਾ ਹੈਗਾ ਉਹ ਕਰੈਕਟਰ ਸਕੈਚ ਬੜਾ ਇੰਪੋਰਟੈਂਟ ਹੈ ਜੀ ਅਤੇ ਥੀਮ ਵੀ, ਠੀਕ ਹੈ ਜੀ। ਬਸ ਔਨ ਸੀਇੰਗ ਪਲੀਜ਼ ਦੇ ਵਿੱਚ ਥੀਮ ਅਤੇ ਕਰੈਕਟਰ ਸਕੈਚ। ਬੜਾ ਇੱਕ ਡੀਸੈਂਟ ਜਾਂ ਇੱਕ ਕਾਈਂਡ ਹਾਰਟਡ ਪਰਸਨ ਸੀਗਾ, ਠੀਕ ਹੈ, ਕਿਉਂਕਿ ਜਦੋਂ ਰਾਈਟਰ ਹੈ ਆਪਣਾ ਪਰਸ ਘਰੇ ਭੁੱਲ ਜਾਂਦੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬਿਨਾਂ ਪੈਸੇ ਤੋਂ ਟਿਕਟ ਹੈ ਜਿਹੜੀ ਉਹ ਮੁਹੱਈਆ ਕਰਵਾਉਂਦਾ, ਉਹਨਾਂ ਨੂੰ ਦਿੰਦਾ, ਠੀਕ ਹੈ ਜੀ। The Story of My Life, Helen Keller. ਇਹਦੇ ਵਿੱਚ ਹੈਲਨ ਕੈਲਰ ਦਾ ਜਿਹੜਾ ਕਰੈਕਟਰ ਸਕੈਚ ਹੈ ਉਹ ਵੀ ਬੜਾ ਇੰਪੋਰਟੈਂਟ ਹੈ ਅਤੇ ਉਹਦੇ ਨਾਲ ਹੀ ਹੈਲਨ ਕੈਲਰ ਦੀ ਟੀਚਰ। ਇਹ ਮਿਕਸ ਹੈ ਦੋਸਤੋ, ਠੀਕ ਹੈ ਜੀ, ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ ਬੱਚਿਆਂ ਨੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਹੈਲਨ ਕੈਲਰ ਬਾਰੇ ਦੱਸ ਦੇਣਾ ਵੀ ਉਹ ਕਿਸ ਤਰ੍ਹਾਂ ਦੀ ਸੀ। ਉਹ ਫਿਰ 19 ਮੰਥ ਦੇ ਵਿੱਚ ਉਹ ਜਿਹੜੀ ਹੈਗਾ ਚਿਕਨ ਪੌਕਸ ਕਾਰਨ ਜਿਹੜੀ ਉਸ ਤੋਂ ਬਾਅਦ ਉਹ ਅੰਨੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਉਹਦੀ ਟੀਚਰ ਸੀ ਮਿਸ ਸਲੀਵਨ, ਠੀਕ ਹੈ, ਉਸ ਤੋਂ ਬਾਅਦ ਉਹਨੇ ਸਾਰਾ ਉਸਨੂੰ ਸਿਖਾਇਆ। ਇਹ ਦੋਵੇਂ ਮਿਕਸ ਕਰਕੇ ਤੁਸੀਂ ਲਿਖਣਾ। ਜੇਕਰ ਤੁਹਾਨੂੰ ਹੈਲਨ ਕੈਲਰ ਜਾਂ ਉਹਦੀ ਟੀਚਰ ਦਾ ਕਰੈਕਟਰ ਸਕੈਚ ਆਉਂਦਾ ਤਾਂ ਇਹਨਾਂ ਨੂੰ ਮਿਕਸ ਕਰਕੇ ਤੁਸੀਂ ਲਿਖਣਾ। ਉਸ ਤੋਂ ਬਾਅਦ ਟੂ ਜੈਂਟਲਮੈਨ ਆਫ ਵਰੋਨਾ। ਦੋਸਤੋ, ਇਹਨਾਂ ਦਾ ਵੀ ਜਿਹੜਾ ਥੀਮ ਅਤੇ ਕਰੈਕਟਰ ਸਕੈਚ ਬੜਾ ਇੰਪੋਰਟੈਂਟ ਹੈ। ਟੂ ਜੈਂਟਲਮੈਨ ਆਫ ਵਰੋਨਾ ਦੇ ਵਿੱਚ ਨਿਕੋਲਾ ਐਂਡ ਜੈਕੋਬ ਜਿਹੜੇ ਹੈਗੇ ਆ ਉਹ ਦੋਵੇਂ ਬ੍ਰਦਰ ਨੇ। ਆਪਣੀ ਸਿਸਟਰ ਵਾਸਤੇ ਉਹਨਾਂ ਨੂੰ ਸਪਾਈਨਲ ਟੀਬੀ। ਦੋਸਤਾਂ ਨੂੰ ਇੱਕ, ਬੱਚਿਆਂ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜਦੋਂ ਤੁਸੀਂ ਉਹ ਆਪਣਾ TB ਲਿਖਦੇ ਹੋ, ਹੈ ਨਾ, ਟਿਊਬਰਕਲੋਸਿਸ ਲਿਖਦੇ ਹੋ, ਤਾਂ ਉੱਥੇ TB T.B ban ਵਾਲੀ, ਠੀਕ, ਸੌਰੀ, ਆਪਣਾ ਬੀ ਬੋਏ ਵਾਲੀ ਉਹ ਲਿਖਣਾ ਹੈ, ਕਿਉਂਕਿ ਕਈ ਬੱਚੇ ਜਿਹੜੇ ਟਿਊਬਰਕਲੋਸਿਸ ਦੇ ਸਪੈਲਿੰਗ ਜਿਹੜੇ ਉਹ ਗਲਤ ਕਰ ਦਿੰਦੇ ਨੇ। ਇਸ ਕਰਕੇ ਤੁਸੀਂ ਟਿਊਬਰਕਲੋਸਿਸ ਨਾ ਲਿਖਿਓ, ਠੀਕ ਹੈ ਜੀ। ਤਾਂ TB ਹੀ ਸ਼ਾਰਟਕਟ ਉਹਨੂੰ ਲਿਖ ਦਿਓ। ਉਸ ਤੋਂ ਬਾਅਦ ਤੁਸੀਂ ਨਾਲ ਨਾਲ ਦੋਸਤੋ ਦੇਖੀ ਚਲੋ, ਇਹ ਦੇਖੋ ਟਿਊਬਰਕਲੋਸਿਸ ਆਫ ਸਪਾਈਨ, ਤਾਂ ਤੁਸੀਂ ਇਕੱਲਾ TB of spine ਵੀ ਲਿਖ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਉਹਦੀ ਰੀੜ੍ਹ ਦੀ ਜਿਹੜੀ ਹੱਡੀ ਸੀਗੀ ਉਹਦਾ ਕੈਂਸਰ ਸੀ। ਸੈਲੀਬ੍ਰੇਸ਼ਨ ਆਫ ਬੀਇੰਗ ਅਲਾਈਵ, ਠੀਕ ਹੈ ਜੀ, ਇਹ ਜ਼ਿਆਦਾ ਇੰਪੋਰਟੈਂਟ ਨਹੀਂ ਵੈਸੇ, ਠੀਕ ਹੈ ਜੀ, ਪਰ ਕਿਉਂਕਿ ਬਹੁਤ ਘੱਟ ਕੁਐਸਚਨ ਜਿਹੜੇ ਇਹਦੇ ਵਿੱਚੋਂ ਬਣਦੇ ਹੁੰਦੇ ਆ। ਸਿਰਫ ਇਹਦੇ ਵਿੱਚ ਹੀ ਕਿਹਾ ਗਿਆ ਕਿ ਇਨਸਾਨ ਹੈ ਜਿਹੜਾ ਉਹ ਕਿਸ ਤਰ੍ਹਾਂ ਜੀ ਸਕਦਾ ਅਤੇ ਕਿਸ ਤਰ੍ਹਾਂ ਜੀਣਾ ਚਾਹੀਦਾ। ਨੈਕਸਟ ਜੀ ਗਦਰੀ ਬਾਬਾ ਐਂਡ ਕਾਲਾ ਪਾਣੀ। ਦੋਸਤੋ, ਜਿਹੜਾ ਇਮਤਿਹਾਨਾਂ ਦੇ ਪੱਖ ਤੋਂ ਬਣਦਾ ਹੁੰਦਾ ਹੈ ਕਿ ਨੇਮ ਆਫ ਕਾਲੇ ਪਾਣੀ, ਭਾਵ ਉਹਦੇ ਕਿਹੜੇ ਕਿਹੜੇ ਜਿਹੜੇ ਹੈਗੇ ਸੀ ਨਾਮ ਨੇ ਸੈਲੂਲਰ ਜੇਲ੍ਹ ਅਤੇ ਐਂਡ ਦੂਸਰਾ ਡੈਵਲਸ ਆਈਲੈਂਡ, ਇਹ ਵੀ ਬੜਾ ਹੁੰਦਾ। ਅਤੇ ਉਸ ਤੋਂ ਬਾਅਦ ਜਿਹੜੇ ਹੈਗੇ ਸੀ member, name of members of Ghadar Party, Ghadar Party ਦੇ ਕਿਹੜੇ ਕਿਹੜੇ ਮੈਂਬਰ ਸੀਗੇ, ਉਹਨਾਂ ਦੇ ਨਾਮ ਵੀ ਕਈ ਵਾਰੀ ਪੁੱਛ ਲਏ ਜਾਂਦੇ ਆ, ਠੀਕ ਹੈ ਜੀ। ਤਾਂ ਇਹ ਦੋ ਤਿੰਨ ਕੁਐਸਚਨ ਹੈ ਜਿਹੜੇ ਇਹ ਇੰਪੋਰਟੈਂਟ ਨੇ ਗਦਰ ਪਾਰਟੀ ਦੇ, ਠੀਕ ਹੈ ਜੀ। ਕਾਲਾ ਪਾਣੀ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਉਹਨਾਂ ਨੂੰ ਦਿੱਤੀ ਜਾਂਦੀ ਸੀ, ਠੀਕ ਹੈ ਜੀ। ਸ਼ਾਰਟ ਕੁਐਸਚਨ ਜਿਹੜੇ ਹੈਗੇ ਹਸਨ ਦੇ ਆ ਗਏ ਸੁਧਾ ਮੂਰਤੀ ਵਾਲੇ, ਠੀਕ ਹੈ ਜੀ। ਇਹ ਆਪਾਂ ਨੂੰ ਪਤਾ ਵੀ ਹਸਨ ਜਿਹੜਾ ਸੀ ਸਿਰਫ ਐਗਜ਼ਾਮੀਨੇਸ਼ਨ ਦੇ ਨੇੜੇ ਆ ਕੇ ਹੀ ਜਿਹੜਾ ਉਹ ਪੜ੍ਹਦਾ ਸੀ, ਵੈਸੇ ਜ਼ਿਆਦਾਤਰ ਇਰੈਗੂਲਰ ਹੀ ਸਕੂਲ ਜਿਹੜਾ ਉਹ ਰਹਿੰਦਾ ਸੀ, ਸਕੂਲ ਤੋਂ ਮਤਲਬ ਨਹੀਂ ਆਉਂਦਾ ਸੀ। ਉਸ ਤੋਂ ਬਾਅਦ ਜਿਹੜਾ ਹੈਗਾ ਸੀ ਥੋਮਸ ਨੇ ਆਪਣੀ ਜਿਹੜੀ ਕਾਰ ਸੀ ਉਹ ਕਿੰਨੇ ਦੇ ਵਿੱਚ ਜਿਹੜੀ ਉਹ ਗਿਰਵੀ ਰੱਖੀ ਸੀ? ਤਾਂ ਉਹਨੇ ਬੈਂਕ ਤੋਂ ਕਿੰਨਾ ਲੋਨ ਸੀ? 5000 ਜਿਹੜਾ ਉਹ ਡਾਲਰਸ ਉਹਨੇ ਉੱਥੋਂ ਲੈਤੇ ਸੀ। ਫੈਰਾਰੀ ਉਹਦੀ ਕਾਰ ਦਾ ਸੀ ਅਤੇ ਰੈੱਡ ਕਲਰ ਦੀ ਜਿਹੜੀ ਉਹ ਫੈਰਾਰੀ ਸੀ। ਇਹ ਲਿਟਲ ਥਿੰਕਿੰਗ ਦੇ ਵਿੱਚ ਜਿਹੜੇ ਉਹ ਆਉਂਦੇ ਆ ਜੀ। ਕਈ ਵਾਰ ਪੁੱਛ ਲੈਂਦੇ ਵੀ ਹਸਨ ਦੀ, ਸੌਰੀ, ਹੈਲਨ ਕੈਲਰ ਦੀ ਟੀਚਰ ਦਾ ਕੀ ਨਾਮ ਸੀ? ਠੀਕ ਹੈ ਜੀ, ਐਨ ਮੈਨਸਫੀਲਡ ਸਲੀਵਨ। ਇਹ ਕਰੀ ਆਬਜੈਕਟਿਵ ਟਾਈਪ ਦੇ ਵਿੱਚ ਵੀ ਆ ਜਾਂਦਾ ਹੈ, ਠੀਕ ਹੈ ਜੀ। ਉਹ 'ਤੇ ਤੁਹਾਨੂੰ ਚੂਜ਼ ਕਰਨਾ ਹੋਊਗਾ, ਤਾਂ ਸਪੈਲਿੰਗ ਤੁਸੀਂ ਦੇਖ ਸਕਦੇ ਹੋ, ANNE Mansfield Sullivan, ਠੀਕ ਹੈ ਜੀ। ਅਤੇ ਜੇਕਰ ਜੌਨ ਫਿਲਿਪ ਦੀ ਗੱਲ ਕਰੀਏ, ਜੌਨ ਫਿਲਿਪ ਨੂੰ ਸ਼ਰਟ ਕਿਸ ਨੇ ਦਿੱਤੀ ਸੀ? ਤਾਂ ਉਹ ਸੀ ਮਿਸਿਸ ਐਸਪੁਤਾ। ਤਾਂ ਦੋਸਤੋ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਇੰਪੋਰਟੈਂਟਸ ਜਿਹੜੀਆਂ ਹੈਗੀਆਂ ਤੁਹਾਨੂੰ ਪੋਇਮਸ ਦੀਆਂ, ਕਿਉਂਕਿ ਇੱਕ ਤਾਂ ਤੁਸੀਂ ਦੇਖੋ ਪੰਜ ਹੀ ਪੁਆਇੰਟਸ ਨੇ, ਪੰਜਾਂ ਦੇ ਰਾਈਟਰ ਦੇ ਨਾਮ ਤੁਹਾਨੂੰ ਬਿਲਕੁਲ ਰੱਟੇ ਹੋਣੇ ਚਾਹੀਦੇ ਆ, ਅਤੇ ਉਸ ਤੋਂ ਬਾਅਦ ਉਹ ਜਿਹੜਾ ਸਟੇਂਜਾ ਆਊਗਾ ਉਹ ਕਿਹੜੀ ਪੁਆਇੰਟ ਵਿੱਚੋਂ ਲਿੱਤਾ ਗਿਆ, ਕਿਉਂਕਿ ਚਾਰ ਕੁਐਸਚਨਾਂ ਜਿਹੜੇ 4 ਨੰਬਰ ਦਾ ਕੁਐਸਚਨ ਉੱਥੋਂ ਬਣੂਗਾ, ਠੀਕ ਹੈ ਜੀ। ਅਤੇ ਜੇਕਰ ਇਮਤਿਹਾਨਾਂ ਦੇ ਪੱਖ ਤੋਂ ਗੱਲ ਕਰ ਲਈਏ ਤਾਂ ਰੋਡ ਨਾਟ ਟੇਕਨ ਬੜੀ ਇੰਪੋਰਟੈਂਟ ਜਿਹੜੀ ਹੈਗੀ ਉਹ ਆਪਣਾ ਜੀ ਪੋਇਮ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਔਨ his blindness, ਇਹ ਦੋਨੇ ਪੋਇਮਸ ਬੜੀਆਂ ਇੰਪੋਰਟੈਂਟ ਹੈ, ਔਨ his blindness ਅਤੇ ਦੂਸਰਾ ਹੈ ਜੀ ਦਾ ਰੋਡ ਨਾਟ ਟੇਕਨ। ਇਸ ਤੋਂ ਬਾਅਦ ਜੇਕਰ ਗੱਲ ਈਕੋਇੰਗ ਗ੍ਰੀਨ ਅਤੇ ਔਨ ਫਰੈਂਡਸ਼ਿਪ, ਇਹ ਵੀ ਪੋਇਮਸ ਜਿਹੜੀਆਂ ਉਹ ਬੜੀਆਂ ਇੰਪੋਰਟੈਂਟ।
ਇਹਨਾਂ ਦੇ ਰਾਈਟਰਾਂ ਦੇ ਨਾਮ ਤੁਸੀਂ ਜ਼ਰੂਰ ਯਾਦ ਕਰਨੇ ਆ ਜੀ, ਕਿਉਂਕਿ 2 ਨੰਬਰਾਂ ਦਾ ਜਿਹੜਾ ਕੁਐਸਚਨ ਉਹ ਤੁਹਾਨੂੰ ਇਹਨਾਂ ਦੇ ਬਣੂਗਾ ਵੀ ਪੋਇਮ ਦਾ ਨਾਮ ਅਤੇ ਰਾਈਟਰ ਦਾ ਨਾਮ ਕੀ ਹੈ ਜੀ। ਠੀਕ ਹੈ ਜੀ। ਅਤੇ ਜੇਕਰ ਹੁਣ ਆਪਾਂ ਗੱਲ ਕਰੀਏ ਜੀ ਕਰੈਕਟਰ ਸਕੈਚ ਦੀ, ਤਾਂ ਸਭ ਤੋਂ ਪਹਿਲਾਂ ਜੌਨ ਫਿਲਿਪ, ਉਸ ਤੋਂ ਬਾਅਦ ਹਸਨ, ਠੀਕ ਹੈ ਜੀ। ਚੰਦੂ ਦਾ ਕਰੈਕਟਰ ਸਕੈਚ, ਬਾਰਬਰ ਟ੍ਰੇਡ ਯੂਨੀਅਨ ਦੇ ਵਿੱਚ ਜਿਹੜਾ ਚੰਦੂ ਹੈ ਉਹਦਾ ਕਰੈਕਟਰ ਸਕੈਚ ਆ ਸਕਦਾ ਹੈ। ਉਸ ਤੋਂ ਬਾਅਦ ਮਾਨ ਸਿੰਘ ਅਤੇ ਕਰਮ ਸਿੰਘ, ਅਤੇ ਕਈ ਵਾਰ ਪੁੱਛ ਲੈਂਦੇ ਵੀ ਕਰਮ ਸਿੰਘ ਦੇ ਪਿਤਾ ਦਾ। ਤਾਂ ਇਹ ਦੋਸਤੋ ਤੁਸੀਂ ਕਨਫਿਊਜ਼ ਨਹੀਂ ਹੋਣਾ, ਇਹ ਤਿੰਨਾਂ ਦੇ ਜਿਹੜੇ ਕਰੈਕਟਰ ਹੈ ਨਾ, ਉਹਨਾਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਲਾਈਨਾਂ ਲਿਖ ਕੇ ਤੁਸੀਂ ਕਿਸੇ ਦਾ ਵੀ ਕਰੈਕਟਰ ਸਕੈਚ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਮਾਨ ਸਿੰਘ ਅਤੇ ਕਰਮ ਸਿੰਘ ਆਪਾਂ ਨੂੰ ਪਤਾ ਵੀ ਆਰਮੀ ਦੇ ਵਿੱਚ ਆਫੀਸਰ ਨੇ, ਦੋਵੇਂ ਸੇਮ ਬਟਾਲੀਅਨ ਵਿੱਚ ਨੇ। ਠੀਕ ਹੈ ਜੀ। ਠੱਠੀਘਰ ਹੈ ਜਿਹੜਾ ਉਹਨਾਂ ਦਾ ਉਹ ਪਿੰਡ ਹੈ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਜਿਹੜੇ ਕਰਮ ਸਿੰਘ ਦੇ ਪਿਤਾ ਬਾਰੇ ਤੁਸੀਂ ਪਹਿਲਾਂ ਬਾਅਦ ਦੇ ਵਿੱਚ ਦੱਸ ਦੇਣਾ, ਸਭ ਤੋਂ ਪਹਿਲਾਂ ਮਾਨ ਸਿੰਘ ਅਤੇ ਕਰਮ ਸਿੰਘ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿਓਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਉਹਦੇ ਪਿਤਾ ਬਾਰੇ ਦੱਸ ਦੇਣਾ ਕਿ ਉਸਦੇ ਪਿਤਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਇਨਸਾਨ ਹੈ। ਉਹ ਇੱਕ ਬੜਾ ਮਤਲਬ ਆਪਣੇ ਦਿਲ ਦੇ ਉੱਪਰ ਬੋਝ ਰੱਖ ਕੇ ਤੁਰਿਆ ਫਿਰਦਾ, ਇਸੇ ਕਰਕੇ ਜਿਹੜਾ ਰਾਈਟਰ ਉਸਨੂੰ ਇਹ ਕਹਿੰਦਾ ਵੀ ਉਹ ਧਰਤੀ ਹੇਠਲਾ ਬੌਲਦ ਹੈ ਜਿਹੜਾ ਇੰਨਾ ਭਾਰ ਆਪਣੇ ਜਿਹੜਾ ਹੈਗਾ ਮੋਢਿਆਂ ਦੇ ਉੱਪਰ ਚੁੱਕੀ ਫਿਰਦਾ। ਠੀਕ ਹੈ ਜੀ। ਉਸ ਤੋਂ ਬਾਅਦ ਲੇਟਰਲ ਥਿੰਕਿੰਗ ਦੇ ਵਿੱਚ ਤੁਹਾਨੂੰ ਦੱਸਤਾ ਦੋਸਤੋ, ਲੇਟਰਲ ਥਿੰਕਿੰਗ ਦਾ ਥੀਮ ਜਿਹੜਾ ਬੜਾ ਇੰਪੋਰਟੈਂਟ ਹੈ ਲੇਟਰਲ ਥਿੰਕਿੰਗ ਦਾ। ਉਸ ਤੋਂ ਬਾਅਦ ਟੂ ਜੈਂਟਲਮੈਨ ਆਫ ਵੇਰੋਨਾ ਤੁਹਾਨੂੰ ਦੱਸਿਆ ਜੀ। ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਹੈਲਨ ਕੈਲਰ, ਹੈਲਨ ਕੈਲਰ ਆਪ ਦਾ ਉਹਦਾ ਕਰੈਕਟਰ ਸਕੈਚ, ਉਹਦੀ ਟੀਚਰ ਦਾ ਅਤੇ ਥੀਮ। ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਜੇ ਤਿੰਨਾਂ ਚੋਂ ਵੀ ਕੋਈ ਆਉਂਦਾ ਤਾਂ ਤੁਸੀਂ ਬੜੀ ਆਸਾਨੀ ਦੇ ਨਾਲ ਇਹਨੂੰ ਲਿਖ ਸਕਦੇ ਹੋ। ਉਸ ਤੋਂ ਬਾਅਦ ਭੋਲੀ ਜਿਹੜਾ, ਮਾਫੀ ਚਾਹਾਂਗਾ, ਭੋਲੀ ਰਹਿ ਗਿਆ ਸੀ ਹੈ ਨਾ, ਤਾਂ ਭੋਲੀ ਬੜਾ ਇੰਪੋਰਟੈਂਟ ਹੈ। ਉਸ ਤੋਂ ਬਾਅਦ ਸਿਬਲਿੰਗਸ ਪੁੱਛ ਲਏ ਜਾਂਦੇ, ਕਿੰਨੇ ਸਿਬਲਿੰਗ ਸੀ, ਇਹ ਜ਼ਰੂਰ ਯਾਦ ਰੱਖਿਓ ਵੀ ਭੋਲੀ ਦੇ ਉਹਨਾਂ ਨੇ ਪੁੱਛਿਆ ਵੀ, ਠੀਕ ਹੈ ਜੀ। ਕਹਿੰਦਾ ਪਿਛਲੇ ਇੱਕ ਕੁਐਸਚਨ ਆਇਆ ਸੀ ਪ੍ਰੀ ਬੋਰਡ ਦੇ ਵਿੱਚ ਕਿ ਜਿਹੜੇ ਭੋਲੀ ਦੇ ਕਿੰਨੇ ਸਿਬਲਿੰਗ ਸੀ, ਠੀਕ ਹੈ, ਉਹਦੇ ਤਿੰਨ ਹੀ ਬ੍ਰਦਰ ਸੀ ਅਤੇ ਤਿੰਨ ਹੀ ਸਿਸਟਰ ਸੀਗੀਆਂ। ਉਸ ਤੋਂ ਬਾਅਦ ਬਿਸ਼ੰਬਰ ਜਿਹੜਾ ਇਹਦੇ ਵਿੱਚ ਇੱਕ ਨਾਮ ਜਿਹੜਾ ਇਹ ਜ਼ਰੂਰ ਯਾਦ ਰੱਖਿਓ, ਬਿਸ਼ੰਬਰ ਕੌਣ ਸੀ? ਉਹ ਜਿਹੜਾ ਪਿੰਡ ਦਾ ਲੈਂਡਲੋਰਡ ਸੀਗਾ, ਠੀਕ ਹੈ ਜੀ, ਉਹ ਭੋਲੀ ਦੇ ਨਾਲ ਜਿਹੜਾ ਉਹ ਵਿਆਹ ਕਰਵਾਉਣਾ ਚਾਹੁੰਦਾ ਸੀ। ਸੋ ਲਓ ਦੋਸਤੋ, ਇਹ ਸੀ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਜਾਣਕਾਰੀ ਤੁਹਾਨੂੰ ਦਿੱਤੀ ਕਿ ਕਿਸ ਤਰ੍ਹਾਂ ਦਾ ਪੇਪਰ ਪੈਟਰਨ ਜਿਹੜਾ ਉਹ ਆਊਗਾ, ਠੀਕ ਹੈ ਜੀ, ਕਿਹੜੇ ਕਿਹੜੇ ਇੰਪੋਰਟੈਂਟ ਕੁਐਸਚਨ ਨੇ ਜਿਹੜੇ ਤੁਹਾਨੂੰ ਆ ਸਕਦੇ ਹੈ। ਅਤੇ ਦੂਸਰਾ ਮੇਰੀ ਗੁਜ਼ਾਰਿਸ਼ ਹੈ ਉਹਨਾਂ ਸਾਰੇ ਹੀ ਵਿਦਿਆਰਥੀਆਂ ਨੂੰ ਕਿ ਜਦੋਂ ਵੀ ਤੁਸੀਂ ਪੇਪਰ ਸ਼ੁਰੂ ਕਰਨਾ ਹੈ ਤਾਂ ਪੇਪਰ ਸੈਕਸ਼ਨ ਏ ਤੋਂ ਲੈ ਕੇ A, B, C, D, E, ਠੀਕ ਹੈ, ਇਸੇ ਤਰ੍ਹਾਂ ਹੀ ਲਗਾਤਾਰ ਹੀ ਜਿਹੜਾ ਪੇਪਰ ਤੁਸੀਂ ਉਹ ਕਰਨਾ ਹੈ। ਇਹ ਨਹੀਂ ਹੈ ਵੀ ਤੁਸੀਂ ਸੈਕਸ਼ਨ ਪਹਿਲਾਂ ਈ ਲਿਖਤਾ ਜਾਂ ਬੀ ਲਿਖਤਾ ਜਾਂ ਸੀ ਲਿਖਤਾ, ਕਿਉਂਕਿ ਇਹਦੇ ਨਾਲ ਜਿਹੜਾ ਐਗਜ਼ਾਮੀਨਰ ਹੈ ਉਹ ਇੰਟਰਪਟ ਹੋ ਜਾਂਦਾ ਤਾਂ ਉਹਦੇ 'ਤੇ ਨੈਗੇਟਿਵ ਇਫੈਕਟ ਪੈਂਦਾ। ਇਸ ਕਰਕੇ ਜਦੋਂ ਵੀ ਮੇਰੀ ਬੱਚਿਆਂ ਨੂੰ ਗੁਜ਼ਾਰਿਸ਼ ਹੈ, ਸਭ ਤੋਂ ਪਹਿਲਾਂ ਸੈਕਸ਼ਨ ਏ ਤੋਂ ਸ਼ੁਰੂ ਕਰਨਾ ਹੈ। ਉਸ ਤੋਂ ਬਾਅਦ ਜਿਹੜੇ ਜਿਹੜੇ ਕੁਐਸਚਨ ਲਗਾਤਾਰ ਰੈਗੂਲਰ, ਕੁਐਸਚਨ ਦਾ ਨੰਬਰ ਬਕਾਇਦਾ ਜ਼ਰੂਰ ਤੁਸੀਂ ਪਾਉਣਾ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਹੀ ਜਿਹੜਾ ਕੁਐਸਚਨ ਲਗਾਤਾਰ ਜਿਹੜੇ ਉਹ ਆਉਂਦੇ ਸ਼ੁਰੂ ਕਰਦੇ ਜਾਣਾ। ਹਾਲਾਂਕਿ ਜੇ ਤੁਹਾਨੂੰ ਨਹੀਂ ਪਤਾ, ਠੀਕ ਹੈ, ਉਹਦਾ ਕੁਐਸਚਨ ਨੰਬਰ ਲਿਖ ਕੇ ਉਹਦੀ ਥਾਂ ਛੱਡ ਦਿਓ, ਅਗਲਾ ਤੁਸੀਂ ਕਰ ਸਕਦੇ ਹੋ, ਪਰ ਇਹ ਨਹੀਂ ਹੈ ਕਿ ਤੁਸੀਂ ਜਿਹੜਾ ਹੈਗਾ ਮਤਲਬ ਕਿਤੋਂ ਵੀ ਸ਼ੁਰੂ ਕਰ ਦਿਓ, ਠੀਕ ਹੈ, ਇਹਦਾ ਬੈਡ ਇਫੈਕਟ ਤੁਹਾਡੀ ਪੇਪਰ ਦੇ ਉੱਪਰ ਪਊਗਾ। ਅਤੇ ਦੂਸਰਾ, ਜਦੋਂ ਵੀ ਜਿਹੜਾ ਵੀ ਬੱਚਾ ਪੇਪਰ ਅਟੈਂਪਟ ਕਰ ਰਿਹਾ, ਜਦੋਂ ਉਹਦਾ ਆਨਸਰ ਕੰਪਲੀਟ ਹੋ ਗਿਆ ਤਾਂ ਉਸ ਨੂੰ ਹਾਈਲਾਈਟ ਜ਼ਰੂਰ ਕੀਤਾ ਜਾਵੇ, ਚਾਹੇ ਸਟਾਰਸ ਲਾ ਕੇ, ਚਾਹੇ ਉਹਦੀਆਂ ਲਾਈਨਾਂ ਜਾਂ ਸ਼ੇਡ ਦੇ ਕੇ, ਠੀਕ ਹੈ ਜੀ। ਤਾਂ ਉਹਨੂੰ ਜਿਹੜਾ ਹੈਗਾ ਆਪਾਂ ਨੂੰ ਹਾਈਲਾਈਟ ਜ਼ਰੂਰ ਕਰਨਾ। ਸੋ ਆਉਣ ਵਾਲੇ ਪੇਪਰ ਦੇ ਲਈ ਤੁਹਾਨੂੰ ਸਾਰੇ ਹੀ ਪਲੱਸ 2 ਕਲਾਸ ਦੇ ਵਿਦਿਆਰਥੀ ਨੂੰ ਸ਼ੁਭਕਾਮਨਾ। ਪਰਮਾਤਮਾ ਕਰੇ ਤੁਹਾਡਾ ਪੇਪਰ ਬਹੁਤ ਵਧੀਆ ਹੋਵੇ। ਠੀਕ ਹੈ ਜੀ, ਘਬਰਾਉਣਾ ਬਿਲਕੁਲ ਵੀ ਨਹੀਂ, ਕਿਉਂਕਿ ਬਹੁਤ ਸੌਖਾ ਪੇਪਰ ਜਿਹੜਾ ਉਹ ਆਊਗਾ। ਠੀਕ ਹੈ ਜੀ, ਤਾਂ ਆਪਣੀ ਤਿਆਰੀ ਰੱਖਣੀ ਹੈ। ਸੋ ਉਸ ਤੋਂ ਬਾਅਦ ਤੁਹਾਡੇ ਨਾਲ ਜਲਦੀ ਹੀ ਜਿਹੜੀ ਉਹਦੀ ਆਨਸਰ ਕੀ ਆਪਾਂ ਸਾਂਝੀ ਕਰਾਂਗੇ। ਜਦੋਂ ਵੀ ਜਿਹੜਾ ਪਲੱਸ 2 ਦਾ ਪੇਪਰ ਹੋਇਆ, ਉਸ ਤੋਂ ਬਾਅਦ ਆਪਾਂ ਜਿਹੜੇ ਤੁਹਾਡੇ ਡਾਊਟਸ ਆ ਉਹ ਕਲੀਅਰ ਕਰਾਂਗੇ। ਸੋ ਪੇਪਰ ਵਾਲੇ ਇੰਗਲਿਸ਼ ਦੇ ਪੇਪਰ ਲਈ ਆਲ ਦਾ ਬੈਸਟ, ਘਬਰਾਉਣਾ ਨਹੀਂ ਬਿਲਕੁਲ ਵੀ। ਠੀਕ ਹੈ, ਆਪਣੀ ਫੁੱਲ ਜਿਹੜੀ ਤਿਆਰੀ ਰੱਖੋ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।